ਪਗ ਦੋ ਘੰਟੇ ਦਾ ਸਮਾਂ ਲੱਗਿਆ ਗੱਲਬਾਤ ਦਾ 35 40 ਮੰਗਾ ਸੀਗਾ ਉਹ ਮੰਗਾ ਤੇ ਸਾਰੀਆਂ ਤੇ ਗੱਲ ਹੋਈ ਹੈ ਡਿਟੇਲ ਚ ਸਾਡੀ ਦੂਜੀ ਟੀਮ ਇੱਕ ਉਹ ਮੰਗਾ ਦਾ ਚਾਰਟ ਛਪਾ ਕੇ ਲਿਆ ਰਹੀ ਜਿਹੜੀਆਂ ਜਿਹੜੀਆਂ ਮੰਗਾ ਤੇ ਉਹਨਾਂ ਨੇ ਹਾਂ ਉਹ ਕਹੀ ਹੈ ਉਹ ਸਾਨੂੰ ਦੇਖ ਕੇ ਜਾਣੇ ਕਿ ਅੰਦਰੋਂ ਟੀਮ ਆਉਣ ਵਾਲੀ ਹੈ ਸਾਡੇ ਉਹ ਰੋਟੀ ਖਾ ਕੇ ਜਵਾਨੀ ਜੀ ਦਾ ਗੱਲਬਾਤ ਯਾਦ ਹੋ ਗਈ ਨਾ ਕਿਤੇ ਹਾਂ ਜਵਾਨੀ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ ਪੰਜਾਬ ਦੀ ਭਗਵੰਤਮਾਨ ਸਰਕਾਰ ਤੁਹਾਡੇ ਦੁਆਰ ਆ ਗੋਜਾਦਾ ਜੀ ਪਹਿਲੀ ਤਾਂ ਗੱਲ ਉਹਨਾਂ ਨੇ ਇਹ ਮੰਨੀ ਹੈ ਵੀ ਜਿਹੜੇ ਦਿੱਲੀ ਮੋਰਚੇ ਦੇ ਕਿਸਾਨ ਸ਼ਹੀਦ ਹੋਏ ਸੀ ਲਗਭਗ 270 ਕਿਸਾਨ ਉਹ ਨੇ ਜਿਹਨਾਂ ਨੂੰ ਕੋਈ ਨੌਕਰੀ ਨਹੀਂ ਮਿਲੀ 135 ਕਿਸਾਨ ਉਹ ਨੇ ਜਿਨ੍ਹਾਂ ਨੂੰ 5 ਲੱਖ ਮਾਮਜ਼ਾ ਵੀ ਨਹੀਂ ਮਿਲਿਆ ਉਹਨਾਂ ਨੂੰ ਮਾਮਜ਼ਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਨੌਕਰੀ ਵਾਲੇ ਜਿਹੜੇ 270 ਬਾਕੀ ਨੇ ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਊਗੀ ਇਹਨਾਂ ਨੇ ਗੱਲ ਹਾਂ ਇਹ ਕਹਿਤੀ ਹੈ ਪਹਿਲੀ ਗੱਲ 31 ਮਾਰਚ ਤੱਕ ਤੇ ਦੂਜੀ ਇਹ ਸ਼ਹੀਦਾਂ ਦੇ ਨਾਮ ਜੇ ਦੀ ਗੱਲ ਚੱਕਿਆ ਉਹਨਾਂ ਨੇ 31 ਮਾਰਚ ਤੱਕ ਇਹ ਮੁਕੰਮਲ ਹੋ ਜੂਗੀ ਤੇ ਇਹਨਾਂ ਦੀ ਯਾਦਗਾਰ ਵਾਸਤੇ ਕੋਈ ਜ਼ਮੀਨ ਜਮੂਨ ਦੀ ਗੱਲ ਸੀਗੀ ਉਹ ਕਹਿੰਦੇ ਕਿਸੇ ਹਾਈਵੇ ਤੇ ਦੇਖਾਂਗੇ ਕੋਈ ਜੇ ਹਾਈਵੇ ਤੁਸੀਂ ਬਣਨ ਦੇਓਗੇ ਭਾਰਤ ਮਾਹਾਲਾ ਪ੍ਰੋਜੈਕਟ ਦੀ ਕੋਈ ਵੱਡੀ ਸ਼ੜਕ ਦੇਖਾਂਗੇ ਉਹ ਤੇ ਜ਼ਮੀਨ ਦੇਖਾਂਗੇ ਤੇ ਫਿਰ ਯਾਦਗਾਰ ਬਣਾਵਾਂਗੇ ਫਿਰ ਕਿਤੇ ਗੱਲਬਾਤਾਂ ਚਾਹਤੂਗੀ ਉਹ ਉਧਰ ਨਹੀਂ ਚਲੀਏਗਾ ਤੇ ਦੂਜੀ ਕੋਪਰੇਟ ਬੈਂਕਾਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਗੱਲ ਕਰਕੇ ਦੀ ਕੀਤੀ ਸੀ ਵੀ ਵਨ ਟਾਈਮ ਸੈਟਲਮੈਂਟ ਹੋਣਾ ਚਾਹੀਦਾ ਕਿਉਂਕਿ ਜਿਹੜੀਆਂ ਲੈਂਡਮਾਰਕ ਬੈਂਕ ਹੈ ਨਿਵਾੜ ਬੈਂਕ ਉਹ ਨਿਵਾੜ ਬੈਂਕ ਵਨ ਟਾਈਮ ਸੈਟਲਮੈਂਟ ਨਹੀਂ ਕਰ ਰਿਹਾ ਬਾਕੀ ਜਿਹੜੀਆਂ ਕਮਰਸ਼ਲ ਬੈਂਕਾਂ ਨੇ ਉਹ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨਾਂ ਦੇ ਕਰਜ਼ੇ ਦਾ ਨਿਵੇੜਾ ਕਰ ਰਹੀਆਂ ਨੇ ਇਸ ਕਰਕੇ ਨਿਵਾੜ ਬੈਂਕ ਨੂੰ ਹਦਾਇਤ ਕੀਤੀ ਜਾਵੇ ਵਨ ਟਾਈਮ ਸੈਟਲਮੈਂਟ ਕਰਕੇ ਉਹ ਕਰਜ਼ੇ ਦੇ ਨਿਵੇੜੇ ਕਰੇ ਇਹ ਤੇ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਮਿੰਟ ਰੁਕ ਚੋ ਦੀ ਖਾਨੀ ਕਰ ਲਓ ਨਹੀਂ ਨਹੀਂ ਅਸੀਂ ਮਨਾ ਰਹੇ ਹਾਂ ਆਗਰੀ ਗੱਲ ਜਿਹੜੀ ਸੀਗੀ ਜ਼ਮੀਨਾਂ ਦੀ ਤਕਸੀਮ ਦੇ ਵੱਡੇ ਰੌਲੇ ਪੈਂਦੇ ਆ ਉਹਨਾਂ ਨੇ ਮਤਲਬ ਮੁੱਖ ਮੰਤਰੀ ਨੇ ਇਹ ਗੱਲ ਰੱਖੀ ਆ ਵੀ ਜਿਹੜੀ ਜ਼ਮੀਨਾਂ ਦੀ ਤਕਸੀਮ ਆ ਉਹ ਅਸੀਂ ਉਹਨਾਂ ਨੂੰ ਚਿੱਠੀ ਲਿਖਾਂਗੇ ਡੀਸੀ ਨੂੰ ਚਿੱਠੀ ਲਿਖਾਂਗੇ ਤੇ ਪਿੰਡਾਂ ਦੇ ਵਿੱਚ ਜਿਹੜਾ ਮੈਂਕਮਾ ਉਹ ਜਾ ਕੇ ਪਿੰਡਾਂ ਦੇ ਵਿੱਚ ਹੋ ਕੇ ਮਾਰੂਗਾ ਵੀ ਅੱਜ ਭਾਈ ਫਲਾਉਣਾ ਪਿੰਡ ਦੇ ਵਿੱਚ ਅਸੀਂ ਜ਼ਮੀਨਾਂ ਦੀ ਤਕਸੀਮ ਭਰਾਵਾਂ ਦੀ ਵੰਡ ਜਿੱਤੇ ਸਹਿਮਤੀ ਆ ਜਿਹੜੇ ਕੋਰਟਾਂ ਦੇ ਕੇਸ ਚੱਲਦੇ ਆ ਉਹ ਬੱਕਰੀ ਗੱਲ ਆ ਜਿਨ੍ਹਾਂ ਦੇ ਸਹਿਮਤੀ ਆ ਉਹਨਾਂ ਦੇ ਸਹਿਮਤੀ ਕਰਕੇ ਉਹ ਬੰਦੇ ਇੱਕ ਦੂਜੇ ਤੇ ਉਹ ਦਸਤਕਤ ਕਰਕੇ ਗੁੱਠੇ ਲਾ ਦੇਣਗੇ ਉਹਨਾਂ ਦੀ ਤਕਸੀਮਾ ਹੋ ਜਾਣਗੀ ਆ ਇਹ ਕੰਮ ਅਸੀਂ ਫੌਰੀ ਨਿਵੇੜਾਂਗੇ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਲੈ ਤਾਹ ਤੇ ਗੱਲ ਕੀਤੀ ਹੈ ਤੇ ਇੱਕ ਜੰਗਲੀ ਜ਼ਮੀਨਾਂ ਦੇ ਵਿੱਚ ਜਿਹੜਾ ਇੱਕ ਆਵਾਰਾ ਪਸ਼ੂਆਂ ਵਾਲੀ ਆਈ ਸੀ ਤੇ ਨਾਲ ਜੰਗਲੀ ਜ਼ਮੀਨਾਂ ਦੇ ਵਿੱਚ ਸੂਰ ਵਗੈਰਾ ਜਿਹੜੇ ਨੁਕਸਾਨ ਕਰਦੇ ਨੇ ਉਹ ਗੱਲ ਹੈ ਆਵਾਰਾ ਪਸ਼ੂਆਂ ਦੀ ਉਹਨਾਂ ਨੇ ਕਹੀਆ ਵੀ ਬੀੜਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਬੀੜ ਐ ਜਿਵੇਂ ਪਟਿਆਲੇ ਵਾਲਾ ਬੀੜ ਐ ਤੇ ਸੰਗਰੂਰ ਦੇ ਵਿੱਚ ਇੱਕ ਹੈਗਾ ਸੋਹਿਆ ਵਾਲਾ ਬੀੜ ਐ ਜਿਹਨੇ ਬੜਬਰ ਵਾਲਾ ਬੀੜ ਐ ਉਹਨਾਂ ਬੀੜਾ ਦੇ ਵਿੱਚ ਉਹਨਾਂ ਦੀ ਚਰਗਾਹ ਬਣਾ ਕੇ ਉਹਨਾਂ ਦਾ ਸਭ ਸੰਭਾਲਦਾ ਪ੍ਰਬੰਧ ਕਰਕੇ ਪਸ਼ੂਆਂ ਨੂੰ ਉੱਥੇ ਡੱਕਣ ਦੀ ਉਹਦੇ ਪ੍ਰਬੰਧ ਕਰਨ ਦੀ ਗੱਲ ਕੀਤੀ ਹੈ ਤੇ ਜਿਹੜੇ ਸੂਰ ਨੇ ਸੂਰਜਨੀ ਉੱਥੇ ਨੁਕਸਾਨ ਕਰ ਦਿੰਦੇ ਨੇ ਇਹ ਬਾਰਡਰ ਏਰੀਆ ਦੇ ਵਿੱਚ ਸੂਰ ਨੁਕਸਾਨ ਕਰ ਦਿੰਦੇ ਨੇ ਫਸਲਾਂ ਦਾ ਉਹਨਾਂ ਤੇ ਇਹਦਾ ਤੇ ਵਾਸਤੇ ਕਿਹਾ ਸੀ ਸਰਕਾਰ ਵੀ ਇਹ ਸਰਕਾਰ ਕਿਸਾਨ ਹੀ ਉਹਦਾ ਸ਼ਿਕਾਰ ਕਰ ਸਕਦੇ ਨੇ ਇਹ ਸ਼ਿਕਾਰ ਕਰਨਾ ਉਹਦੇ 335 15 ਮੋਰ ਦਿਲਸਾਜ਼ ਦਿੱਤੇ ਸੀ ਉਹ ਕਹਿੰਦੇ ਵੀ 15 ਮੋਰ ਦੀ ਦਿਲਸਾਜ਼ ਜਿਹੜੀ ਬੰਦੂਕ ਹੈ ਉਹ ਕਾਰਗਰ ਨਹੀਂ 12 ਮੋਰ ਦਿਲਸਾਜ਼ ਹੋਣੇ ਚਾਹੀਦੇ ਨੇ ਉਹ ਪਰ ਹੁਣਾਂ ਨੇ ਮਿਲਣਗੇ ਤੇ ਤੁਸੀਂ ਕਿਸਾਨ ਸ਼িকার ਕਰ ਸਕਦਾ ਆਪਦੇ ਖੇਤ ਦੇ ਵਿੱਚ ਵੀ ਸ਼িকার ਕਰ ਸਕਦਾ ਦੂਜੇ ਖੇਤੇ ਵੀ ਉਹਨੂੰ ਪਵੰਦੀ ਆ ਇਹ ਨਹੀਂ ਰੋਕੀ ਜਾਊਗੀ ਇਹ ਇਹ ਨਾਲ ਦਾ ਹੋ ਗਿਆ ਤੇ ਅਗਲੀ ਉਹਨਾਂ ਨੇ ਕੀਤੀ ਆ ਵੀ ਜਿਹੜੀ ਆਹ ਖੇਤਾਂ ਦਾ ਪਾਣੀ ਆ ਨਹਿਰੀ ਪਾਣੀ ਦੀ ਸਮੱਸਿਆ ਤੇ ਗੱਲ ਕੀਤੀ ਆ ਉਹਨਾਂ ਨੇ ਉਹਨਾਂ ਨੇ ਗੱਲ ਕਹੀ ਆ ਮੁੱਖ ਮੰਤਰੀ ਸਾਹਿਬ ਨੇ ਵੀ ਹਰੀਕ ਹੈਡ ਤੋਂ ਦੋ ਨਹਿਰਾਂ ਜਾਰੀ ਨੇ Rajasthan ਨੂੰ ਤੇ Punjab ਨੂੰ ਉਹਦੇ ਚੋਂ ਇੱਕ ਨਹਿਰ ਅਸੀਂ ਹੋਰ ਕੱਢਾਂਗੇ ਜਿਹੜੀ ਪੰਜਾਬ ਦੇ ਵਿੱਚ ਪਾਣੀ ਨੂੰ ਪਾਣੀ ਦੇਊਗੀ ਉਹ ਕੱਢਦੇ ਨੇ ਕਿ ਨਹੀਂ ਕੱਢਦੇ ਤਾਂ ਦੇਖੋ ਅੱਗੇ ਦੱਸਣਗੇ ਉਹਨਾਂ ਨੇ ਇਹ ਗੱਲ ਕਿਹੜਾ ਬਾਪੂ ਜੀ ਕੋਈ ਰੂਟ ਰੇਟ ਦੱਸਿਆ ਮਾੜਾ ਮੋਟਾ ਰੂਟ ਰਟ ਦਾ ਕੁਝ ਨਹੀਂ ਅਜੇ ਦੱਸਿਆ ਅਜੇ ਤਾਂ ਕਾਗਜ਼ ਤੇ ਵਿੱਚ ਗੱਲ ਇਹ ਤਾਂ ਪਾਣੀ ਕਿੰਨੇ ਬਣੂਗੀ ਇਹ ਤਾਂ ਦੇਖੋ ਨਾ ਸਾਨੂੰ ਰੂਟ ਦਾ ਪਤਾ ਉਹ ਕਿੱਧਰ ਦੀ ਹੁੰਦਾ ਪਤਾ ਇਹ ਤੁਸੀਂ ਮੱਖੀ ਮਾਰ ਕੇ ਜਾ ਕੇ ਪੁੱਛੋ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਵੀ ਅਸੀਂ ਨਹਿਰਿਤ ਹੋਰ ਕੱਢਾਂਗੇ ਤੇ ਪੰਜਾਬ ਸਰਕਾਰ ਦਿੱਤੀ ਸੰਤਨ ਦੇ ਕੋਆਪਰੇਟਿਵ ਬੈਂਕਾਂ ਸਰਜਾਂ ਦੇ ਕਰਜ਼ੇ ਦੇ ਤੇ ਦੇਮਟਾਂ ਦੀ ਹੱਦ ਹੋਰ ਵਧਾਈ ਜਾਵੇ ਉਹਨਾਂ ਨੇ ਕਿਹਾ ਵੀ ਇਹ ਵਧਾਵਾਂਗੇ ਸੋਸਾਇਟੀਆਂ ਦੇ ਵਿੱਚ ਵੀ ਜਿਹੜੇ ਹੋਰ ਕਾਰਜੇ ਸੀ ਮਤਲਬ ਉਹ ਉਹਨਾਂ ਦੇ ਬਣਾਵਾ ਇੱਕ ਟਰੈਕਟਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਵੀ ਇਹ ਖਤਮ ਹੋ ਜਾਂਦੀ ਹੈ 10-15 ਸਾਲ ਤੋਂ ਬਾਅਦ ਇਹ ਸੰਡ ਪੁਰਾਣੇ ਹੋ ਜਾਂਦੇ ਨੇ ਇਸ ਕਰਕੇ ਰਜਿਸਟਰ ਦੀ ਗੱਲ ਗੱਲ ਬਧਾਈ ਜਾਵੇ ਇਹ ਉਹਨਾਂ ਨੇ ਹਾਂ ਹੂੰ ਜੀ ਕਹੀ ਹੈ ਵੀ ਚਿੱਠੀ ਲਿਖਾਂਗੇ ਤੇ ਕੀ ਕਰਦੇ ਨੇ ਇਹਦਾ ਮੈਨੂੰ ਬਹੁਤ ਅਜੀਬ ਲੱਗਦਾ ਉਹਨਾਂ ਨੂੰ 5 ਸਾਲ ਬਾਅਦ ਉਹ ਹੋ ਜਾਂਦਾ ਅਰੇ ਅੰਮ੍ਰਿਤਸਰ ਦੀ ਇੱਕ ਸਬਜ਼ ਮੰਡੀ ਦੀ ਗੱਲ ਆਈ ਹੈ ਉਹ ਅੰਮ੍ਰਿਤਸਰ ਦੀ ਸਬਜ਼ ਮੰਡੀ ਹੈ ਜਿਹੜੀ ਕਹਿੰਦੇ ਵੀ ਉੱਥੇ ਨਾ ਫੌਜੀ ਜਿਹੜਾ ਜੂਨਟ ਹੈ ਉਹ ਉਹਨੂੰ ਵੀ ਤਾਂ ਬਧਾਰਾ ਨਹੀਂ ਹੋਣ ਦੇ ਰਹੀ ਇਸ ਕਰਕੇ ਉਹ ਫੌਜੀ ਮੰਡੀ ਸ਼ਿਫਟ ਕੀਤੀ ਜਾਵੇ ਇਹ ਕਲਦੀਪ ਢਾਲੀਵਾਲ ਦਾ ਏਰੀਆ ਉਹ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜ਼ਮੀਨ ਲੱਭ ਰਹੇ ਹਾਂ ਸਬਜ਼ੀ ਮੰਡੀ ਵਾਸਤੇ ਉਹ ਜਿਹੜੀ ਜ਼ਮੀਨ ਵੀ ਮਿਲ ਗਈ ਅਸੀਂ ਸਬਜ਼ੀ ਮੰਡੀ ਨੂੰ ਬਾਹਰ ਕਰ ਦਾਂਗੇ ਸਬਜ਼ੀ ਮੰਡੀ ਬਾਹਰ ਹੋ ਜਾਊਗੀ ਜੇ ਐਂ ਕਰਾਉਣ ਦੇ ਬਹੁਤ ਜਨੀ ਲੰਮੀਆਂ ਗੱਲਾਂ ਨੇ ਜੀ ਤੁਹਾਨੂੰ ਸਾਡੀ ਸੰਤੁਸ਼ਟੀ ਤੋਂ ਡਿਸੰਤੁਸ਼ਟ ਹੋਈ ਹੈ ਕਿ ਨਹੀਂ ਹੋਈ ਗੱਲ ਇਹ ਦੇਖੋ ਸਾਡੀ ਜਿਹੜੀ ਸੰਤੁਸ਼ਟੀ ਹੁੰਦੀ ਹੈ ਤੁਹਾਨੂੰ ਐ ਸਾਫ ਸ਼ਬਦਾਂ ਜੀ ਸਾਡੀ ਸੰਤੁਸ਼ਟੀ ਦਾ ਉਦੋਂ ਹੁੰਦੀ ਹੈ ਜਦੋਂ ਸਾਡੇ ਹੱਥ 'ਚ ਕੁਝ ਆ ਜਾਂਦਾ ਹੈ ਅਜੇ ਤਾਂ ਹੱਕ ਆ ਕਿ ਸਾਡੇ ਹੱਥ ਚ ਤੁਸੀਂ ਲੈਣਾ ਤੁਸੀਂ ਲੈ ਲਓ ਮੰਨੇ ਆ ਤੁਹਾਡੇ ਸਾਰੀ ਮੰਨੀ ਆਸੀਂ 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 ਸਾਫ਼ ਤੇ ਬਹੁਤ ਸਪਸ਼ਟ ਆ ਲੱਗਦੇ ਹੱਥ ਚ ਨਹੀਂ ਜਿੰਨਾ ਚਿਰ ਮਿਲਦੀ ਦੇਖੋ ਸਾਥੀਓ ਦੋ ਦੋ ਗੱਲਾਂ ਨੇ ਮੇਰੀ ਗੱਲ ਧਿਆਨ ਨਾਲ ਸੁਣ ਲਓ ਇੱਕ ਮੰਗ ਮੰਨਵਾਉਣਾ ਇੱਕ ਮੰਗ ਹਾਸਲ ਕਰਨਾ ਇਹ ਦੋਨੇ ਗੱਲਾਂ ਵੱਖੋ ਵੱਖਰੀਆਂ ਨੇ ਹਜੇ ਮੰਨੀ ਹੋਰ ਮੰਗ ਮੰਗ ਮੰਨੀ ਗਈ ਮੰਗ ਪ੍ਰਵਾਨ ਕਰ ਲਈ ਹਾਸਲ ਕਰਨ ਵਾਸਤੇ ਤਾਂ ਜੋਰ ਲਾਉਣਾ ਪੈਣਾ ਹੈ ਸੰਘਰਸ਼ ਕਰਨਾ ਪਊਗਾ ਸੰਘਰਸ਼ ਸੰਘਰਸ਼ ਕਰਨਾ ਪਊਗਾ ਮੰਨੀਆਂ ਨੇ ਹਾਸਲ ਕਰਨ ਵਾਸਤੇ ਆੜ ਲਾਉਣਾ ਪਊ ਇਹੇ ਲੱਕੜ ਦੇ ਮੁੰਡੇ ਆ ਇਹਦੇ ਤੇ ਬਹੁਤ ਆਦੀ ਵਿਸ਼ਵਾਸ ਕਰਨਾ ਚਾਹੀਦਾ ਇਹ ਰੋਂਦੇ ਘਟ ਨੇ ਇਹਨਾਂ ਗੱਲ ਲੱਕੜ ਵਾਲੇ ਰੋਂਦੇ ਘਟ ਆ ਇਹ ਰੋਂਦੇ ਘਟ ਐ ਬਸ ਜੀ ਕੰਮ ਕਰ ਜਾਂਦੇ ਆ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਸਰਕਾਰ ਦੇ ਨਾਲ ਇਹ ਲੜਾਈ ਸੋਡੇ ਸਹਿਯੋਗ ਨਾਲ ਕੇਂਦਰ ਨਾਲ ਹੋਵੇ ਭਾਵੇਂ ਇਸ ਨਾਲ ਹੋਵੇ ਇਹ ਜਾਰੀ ਰਹੂਗੀ ਕਿਉਂਕਿ ਕਾਰਪੋਰੇਟ ਘਰਾਣੇ ਹਮਲੇ ਤੇ ਆਏ ਹੋਏ ਨੇ ਉਹਨੇ ਸੋਡੇ ਬੱਚਾ ਨੂੰ ਇਹਦੇ ਵਿੱਚ ਵੱਡਾ ਇੱਕ ਇਸ਼ੂ ਹੈ ਨਸ਼ਿਆਂ ਵਾਲਾ ਇਸ਼ੂ ਜਿੱਤੇ ਸਰਕਾਰ ਨੂੰ ਅਸੀਂ ਕਿਹਾ ਵੀ ਇਹਦੇ ਤੇ ਤੁਸੀਂ ਵੀ ਜਿੰਨੇ ਬੈਠੇ ਹੋ ਇਹ ਤਾਂ ਤੁਸੀਂ ਵੀ ਪ੍ਰਭਾਵਤ ਹੋ ਅਸੀਂ ਵੀ ਪ੍ਰਭਾਵਤ ਆ ਇਹ ਨਸ਼ਿਆਂ ਤੇ ਕੋਈ ਪੈਸਾ ਨਹੀਂ ਲੱਗਦਾ ਇਹਨੂੰ ਇਹਨੂੰ ਇਹਦੇ ਵੱਡੇ ਮਗਰਮੱਛਾਂ ਨੂੰ ਫੜੋ ਉਹਨਾਂ ਨੂੰ ਅੰਦਰ ਡੱਕੋ ਆ ਜਿਹੜਾ ਸੋਡਾ ਤਰੀਕਾ ਇਹ ਬਣਾ ਹੋਇਆ ਵੀ 7000 ਬੰਦਿਆਂ ਤੇ ਅਸੀਂ ਪਰਚੇ ਦਰਜ ਕਰਕੇ ਜ਼ਿਲ੍ਹੇ ਵਿੱਚ ਬੰਦ ਕਰਤੇ ਐਨੀਆਂ ਅਸੀਂ ਰਿਕਵਰੀ ਕਰ ਲਈ ਐਨੀਆਂ ਅਸੀਂ ਜਾਇਦਾਦਾਂ ਜਬਤ ਕਰਤੀਆਂ ਇਹੇ ਕਾਗਜ਼ੀ ਡਰਾਮਾ ਨਾ ਕਰੋ ਇਹਨੂੰ ਪੱਕੇ ਤੌਰ ਤੇ ਹੱਲ ਕਰੋ ਇਹਦੇ ਕੋਈ ਪੈਸਾ ਨਹੀਂ ਲੱਗਦਾ ਕੋਈ ਇਕਨੋਮੀ ਨਹੀਂ ਲੱਗਦੀ ਇਹ ਸਿਰਫ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਬੰਦ ਕਰਨਾ ਲੋਕ ਥੋੜਾ ਸਹਿਯੋਗ ਕਰਨਗੇ ਕੰਮ ਕਰ ਦੋ ਇਹ ਤੇ ਅਸੀਂ ਨਿਕਲ ਕੇ ਆਈਏ ਧੰਨਵਾਦ ਸਾਰੇ ਪ੍ਰੈਸ ਵਾਲੇ ਵੀਰੋ ਜਿਹੜੀ ਅੱਜ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਆ ਉਹਦੇ ਚ ਕਾਫੀ ਮੰਗਾਂ ਤੇ ਜਿਹੜੀ ਸਾਡੀ ਸਹਿਮਤੀ ਹੋਈ ਆ ਉਹ ਮੈਂ ਤੁਹਾਨੂੰ ਕੱਲੀਆਂ-ਕੱਲੀਆਂ ਮੰਗਾਂ ਪੜ ਕੇ ਦੱਸਾਂਗਾ ਖੇਤੀਬਾੜੀ ਨਾਲ ਸੰਬੰਧਿਤ ਮਸਲਿਆਂ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਾਨਯੋਗ ਖੇਤੀਬਾੜੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਸ਼੍ਰੀ ਸੈਮ ਮੱਗਰਵਾਲ ਵਿਸ਼ੇਸ਼ ਕੱਤਰ ਖੇਤੀਬਾੜੀ ਜੀ ਸਮੇਤ ਸਰਕਾਰ ਦੇ ਚਾਰਜਮੈਂਬਰ ਦੇ ਸਮੇਤ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੁਝਾਏ ਗਏ ਮੈਂਬਰਾਂ ਦੀ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਇਹ ਕਮੇਟੀ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕਿਸਾਨਾਂ ਨਾਲ ਸੰਬੰਧਿਤ ਮਸਲਿਆਂ ਤੇ ਵਿਚਾਰ ਕਰੇਗੀ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਵਾਰਸਾਂ ਨੂੰ ਜੋ ਸਰਕਾਰੀ ਨੌਕਰੀਆਂ ਤੇ ਮੁਆਵਜ਼ਾ ਦੇਣ ਤੋਂ ਰਹਿ ਗਿਆ ਹੈ ਉਸ ਸਬੰਧੀ ਸ਼੍ਰੀ ਸ਼ਰਿਮ ਮਕਰਵਾਲ ਜੀ ਨੂੰ ਨੋਡਲ ਅਫਸਰ ਬਣਾਇਆ ਗਿਆ ਹੈ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ 31 ਮਾਰਚ 2024 ਤੱਕ ਬਕਾਇਆ ਰਹਿੰਦੇ ਕੇਸ ਦਾ ਨਿਪਟਾਰਾ ਕਰਨ ਦੀ ਹਦਾਇਤ ਕੀਤੀ ਗਈ ਹੈ ਦੂਜਾ ਸਹਿਕਾਰੀ ਧਾਰਿਆਂ ਵਿੱਚ ਕਰਜ਼ੇ ਨਾਲ ਸੰਬੰਧਿਤ ਵਨ ਟਾਈਮ ਸੈਟਲਮੈਂਟ ਸਕੀਮ ਸੰਬੰਧੀ ਸਰਕਾਰ ਵੱਲੋਂ ਸਿਧਾਤਿਕ ਤੌਰ ਤੇ ਸਹਿਮਤੀ ਪ੍ਰਗਟ ਕੀਤੀ ਗਈ ਹੈ ਅਤੇ ਇਸ ਸੰਬੰਧੀ ਨਵਾਰਡ ਬੈਂਕ ਨਾਲ ਮਸਲਾ ਵਿਚਾਰ ਕੇ ਨੀਤੀ ਬਣਾਈ ਜਾਵੇਗੀ ਤੀਜਾ ਜ਼ਮੀਨਾਂ ਦੀ ਤਕਸੀਮ ਸੰਬੰਧੀ ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਕਿ ਪਿੰਡਾਂ ਵਿੱਚ 1 ਜਨਵਰੀ 2024 ਤੋਂ 13 April 2024 ਤੱਕ ਕੈਂਪ ਲਗਾ ਕੇ ਬਵਾਤ ਰਹਤ ਜ਼ਮੀਨਾਂ ਦੀ ਤਕਸੀਮ ਕੀਤੀ ਜਾਵੇਗੀ ਸਰਹੰਦ ਵੀਟਰ ਨਹਿਰ ਤੇ ਲੱਗੀਆਂ ਮੋਟਰਾਂ ਜਿਹੜੀਆਂ ਸਾਨੂੰ ਅਸੀਂ ਖੇਤਾਂ ਲਈ ਪਾਣੀ ਲੈਣੇ ਆ 1 ਜਨਵਰੀ 2023 ਤੋਂ ਉਹਨਾਂ ਦੇ ਸਾਰੇ ਜਿਹੜੇ ਆ ਬਿਜਲੀ ਦੇ ਕੋਈ ਉਹਨਾਂ ਤੇ ਬਿੱਲ ਨਹੀਂ ਲੱਗੂਗਾ ਉਹ ਮaaf ਕੀਤੇ ਜਾਣਗੇ। ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਸਰਕਾਰ 31 ਮਾਰਚ 2024 ਤੱਕ ਕੋਈ ਨਾ ਕੋਈ ਹਲ ਘਟਣ ਦਾ ਭਰੋਸਾ ਦਿੱਤਾ ਗਿਆ ਅਤੇ ਪਾਲਤੂ ਪਸ਼ੂ ਅਤੇ ਖੁੱਲੇ ਛੱਡਣ ਤੇ ਸਖਤ ਕਾਰਵਾਈ ਕੀਤੀ ਜਾਊਗੀ ਜਿਹੜੇ ਪਾਲਤੂ ਪਸ਼ੂ ਤੁਰੇ ਫਿਰਦੇ ਆ ਤੇ ਕੁੱਤੇ ਉਹਨਾਂ ਤੇ ਸਖਤ ਕਾਰਵਾਈ ਉਹ ਖੁੱਲੇ ਨਹੀਂ ਛੱਡਣ ਦਿੱਤੇ ਜਾਣਗੇ। ਜੰਗਲੀ ਜਾਨਵਰਾਂ ਵੱਲੋਂ ਕੀਤੇ ਜਾਂਦੇ ਫਸਲਾਂ ਦੇ ਨੁਕਸਾਨ ਨੂੰ ਰੋਕਣ ਲਈ ਪਿੰਡਾਂ ਦੇ ਕਲਸਟਰ ਬਣਾ ਕੇ ਪਾਰਾਮੋਰ ਦੀ ਜਿਹੜੀ ਬੰਦੂਕ ਆ ਉਹਦੋਂ ਮਨਜ਼ੂਰੀ ਆ ਉਹ ਤੇ ਉਹਨਾਂ ਸ਼ਿਕਾਰ ਕਰ ਸਕਦੇ ਆ ਤੇ ਉਹਦੀ ਜਿਹੜੀ ਪ੍ਰਣਾਲੀ ਆ ਸ਼ਿਕਾਰ ਕਰਨ ਦੀ ਉਹ ਵੀ ਸਰਲ ਜਿਹੜੀ ਆ ਕੀਤੀ ਜਾਵੇਗੀ ਪੰਜਾਬ ਵਿੱਚ ਜਿਹੜੇ ਬਿਜਲੀ ਦੇ ਪ੍ਰੀਪੇਡ ਮੀਟਰ ਨਹੀਂ ਲਗਾਏ ਜਾਣਗੇ ਕਿਸਾਨਾਂ ਨੂੰ ਨੈਨੋ ਪੈਕਿੰਗ ਅਤੇ ਹੋਰ ਉਤਪਾਦ ਜਵਰੀ ਦੇਣ ਦੇ ਤਰੰਤ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ ਅਤੇ ਡਾਇਰੈਕਟਰ ਖੇਤੀਬਾੜੀ ਨੂੰ ਨਕਲੀ ਦਵਾਈਆਂ ਅਤੇ ਬੀਜ ਅਤੇ ਖਾਦਾਂ ਦੀ ਮਾਰਕੀਟਿੰਗ ਨੂੰ ਸ਼ਕਤੀ ਨਾਲ ਰੋਕਣ ਦੀ ਹਦਾਇਤ ਕੀਤੀ ਗਈ ਹੈ ਹੜਾ ਨਾਲ ਗੰਨੇ ਦੀ ਫਸਲ ਜਾਂ ਹੋਰ ਫਸਲਾਂ ਦੀ ਨੁਕਸਾਨ ਲਈ ਗਦਾਵਰੀ ਕਰਨ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਜਿਹੜੇ ਕਿਸਾਨਾਂ ਨੂੰ ਹੜੇ ਅਤੇ ਗੜਮਾਰੀ ਗੜੇਮਾਰੀ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦੇਣੋਂ ਰਹਿ ਗਿਆ ਉਹ 31 ਮਾਰਚ 2023 ਤੱਕ ਜਾਰੀ ਕਰ ਦਿੱਤਾ ਜਾਵੇਗਾ ਮੁੱਖ ਮੰਤਰੀ ਪੰਜਾਬ ਜੀ ਨੇ ਇਹ ਵੀ ਭਰੋਸਾ ਦਿੱਤਾ ਰਾਜ ਦੇ ਪਾਣੀਆਂ ਦੇ ਹੱਕ ਲਈ ਸਰਕਾਰ ਡਾਇਰੈਕਟਰ ਨਾਲ ਕੇਂਦਰ ਨਾਲ ਲੜਾਈ ਲੜੇਗੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਪਾਣੀਆਂ ਦੇ ਮਸਲੇ ਲਈ ਸਰਕਾਰ ਦਾ ਸਾਥ ਦੇਣ ਦਾ ਭਰੋਸਾ ਦਿਵਾਇਆ ਗਿਆ ਹੈ ਸਹਿਕਾਰੀ ਸਵਮਾਣਾਂ ਵਿੱਚ ਨਵੇਂ ਖਾਤੇ ਖੋਲਣ ਤੇ ਲਗਾਈ ਪਾਬੰਦੀ ਪਹਿਲੀ ਜਨਵਰੀ ਤੋਂ ਹਟਾ ਲਈ ਜਾਵੇਗੀ ਆਵਾਜ਼ਕਾਰਾਂ ਤੇ ਗੰਨਾ ਕਾਸ਼ਤਕਾਰਾਂ ਦੇ ਮਸਲਿਆਂ ਤੇ ਸਰਕਾਰ ਵੱਲੋਂ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ ਜ਼ਮੀਨਾਂ ਦੇ ਮਾਹਿਰ ਵਿਅਕਤੀਆਂ ਤੋਂ ਸਰਕਾਰ ਸਲਾਹ ਲੈ ਕੇ ਇਸ ਮਸਲੇ ਦੀ ਅਗਲੇਰੀ ਕਾਰਵਾਈ ਕਰੇਗੀ ਇਹ ਮੀਟਿੰਗਾਂ ਦੇ ਵਿੱਚ ਅੱਜ ਸੱਦਣਾ ਫਾਈਨਲ ਕੀਤਾ ਗਿਆ ਇਸ ਤੋਂ ਬਾਅਦ ਅਗਲੀ ਜਿਹੜੀ ਸਬ ਕਮੇਟੀ ਦੀ ਸਾਡੀ ਮੀਟਿੰਗ ਆ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੋਵੇਗੀ ਉਸ ਤੋਂ ਜਿਹੜੀ ਅਗਲੀਆਂ ਮੀਟਿੰਗਾਂ ਨੇ ਜਿਹੜੀ ਪੂਰੀ ਫੁੱਲ ਮੀਟਿੰਗ ਹਰੇਕ 2 ਮਹੀਨੇ ਬਾਅਦ ਕਿਸਾਨਾਂ ਨਾਲ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਇਹ ਫੁੱਲ ਮੀਟਿੰਗ ਕਰਕੇ ਤੁਹਾਡੇ ਮਸਲੇ ਹੱਲ ਕਰਿਆ ਕਰਾਂਗੇ ਉਸ ਸੰਯੁਕਤ ਕਿਸਾਨ ਮੋਰਚਾ ਆਪਣੀ ਮੀਟਿੰਗ 'ਚ ਤੈਅ ਕਰੇਗਾ ਪੰਜ ਕਿਸਾਨ ਆਗੂ ਜਿਹੜੇ ਉਹ ਸਬ ਕਮੇਟੀ 'ਚ ਦਿੱਤੇ ਜਾਣਗੇ ਤੇ ਆਪਣੀ ਆਉਣ ਵਾਲੀ ਮੀਟਿੰਗ 'ਚ ਇਸ ਮਾਮਲੇ 'ਚ ਆਗੂ ਤੈਅ ਕਰਾਂਗੇ ਉਹਨਾਂ ਨੂੰ ਭੇਜਾਂਗੇ ਉਸ ਮੀਟਿੰਗ 'ਚ ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ ਦੇਖੋ ਬੈਠਕ ਇੱਕ ਚੰਗੇ ਮਾਹੌਲ 'ਚ ਹੋਈ ਐ ਇਹਦੇ 'ਚ ਕੋਈ ਦੋਰਾਵਾ ਨਹੀਂ ਕਿ ਸਾਨੇ ਮੰਗਾਂ ਦਾ ਆਪਣਾ ਮੰਗ ਪੱਤਰ 18 ਮੰਗਾਂ ਸਾਡੀਆਂ ਫੌਰੀ ਸੀ ਔਰ ਕੁਝ ਨੀਤੀਗਤ ਮੰਗਾਂ ਸੀ ਨੀਤੀਗਤ ਮੰਗਾਂ 'ਚ ਅਸੀਂ ਕੇਂਦਰ ਨਾਲ ਵੀ ਇਹ ਇਸ਼ੂ ਠਾਉਣਾ ਚਾਹੁੰਦੇ ਸੀਗੇ ਔਰ ਇਸ 'ਚ ਘਟੋ ਘਟ ਕੁਝ ਮਾਮਲਿਆਂ ਤੇ ਜਿਵੇਂ ਐਮਐਸਪੀ ਦਾ ਸਵਾਲ ਆ ਜਾਂ ਹੋਰ ਗੱਲਾਂ ਤੇ ਮੁੱਖ ਮੰਤਰੀ ਨੇ ਇਹ ਕਿਹਾ ਕਿ ਅਸੀਂ ਇਸ ਮਾਮਲੇ 'ਚ ਸੈਂਟਰ ਨੂੰ ਲਿਖਾਂਗੇ ਸਾਰਾ ਕੁਝ ਔਰ ਜੇ ਪੰਜਾਬ 'ਵੀ ਕਿਸਾਨ ਜਥੇਬੰਦੀਆਂ ਇਸ ਮਾਮਲੇ ਤੇ ਕੋਈ ਸੰਘਰਸ਼ ਛੇੜਦੀਆਂ ਪਰ ਪੰਜਾਬ ਸਰਕਾਰ ਉਸ ਤੇ ਆਪਣੇ ਕਿਸਾਨਾਂ ਦੇ ਨਾਲ ਖੜੇਗੀ ਇਸੇ ਤਰ੍ਹਾਂ ਪਾਣੀਆਂ ਦੇ ਸਵਾਲ ਤੇ ਉਹਨਾਂ ਨੇ ਕਿਹਾ ਜਿਹੜੀਆਂ ਫੌਰੀ ਗੱਲਾਂ ਸੀ ਜਿਵੇਂ ਕਰਜ਼ੇ ਨਾਲ ਸੰਬੰਧਿਤ ਮਾਮਲਾ ਆ ਇਹ ਵੱਡਾ ਮਾਮਲਾ ਆ ਇਹਦੇ ਚ ਸੈਂਟਰ ਨੂੰ ਵੀ ਕਦਮ ਪੁੱਟਣੇ ਪੈਣੇ ਨੇ ਪਰ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਨਹੀਂ ਸੀ ਅੱਜ ਪ੍ਰਿੰਸੀਪਲ ਸੈਂਟੀ ਸਰਕਾਰ ਨੇ ਦੇ ਦਿੱਤੀ ਐ ਔਰ ਇਹ ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਟਾਈਮ ਬਾਉਂਡ ਇਹਦੇ ਤੇ ਪਾਲਿਸੀ ਆ ਜਿਹੜੀ ਉਹ ਇੰਟਰੋਡਿਊਸ ਕਰ ਦਿੱਤੀ ਜਾਊਗੀ ਇਸ ਨੂੰ ਸਬ ਕਮੇਟੀ ਦੇ ਵਿੱਚ ਵਿਚਾਰ ਕੇ ਵਾਦਾ ਇਹ ਹੈ ਵੀ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਮਾਮਲਾ ਪਾਲਿਸੀ ਦੇ ਰੂਪ ਚ ਲੈ ਆਂਦਾ ਜੀ ਅਸੀਂ ਹੜਾਂ ਤੇ ਗੜੇ ਮਾਰੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਹਾਡਾ ਮੁਆਵਜ਼ਾ ਠੁਕਮਾ ਨਹੀਂ ਹੈ ਤੁਸੀਂ ਜਿੰਨਾ ਦਿੱਤਾ ਹੈ ਉਹ ਵੀ ਇੱਕਸਾਰ ਨਹੀਂ 8600 ਕੁ ਰੁਪਏ ਦਿੱਤਾ ਉਹ ਕਈ ਥਾਵਾਂ ਤੇ ਗਰਦੌਰੀ ਜਿੱਥੇ ਹੋਈ ਸੀ ਕੁਝ ਨੂੰ ਮਿਲ ਗਿਆ ਕੁਝ ਨੂੰ ਨਹੀਂ ਮਿਲਿਆ ਇਸ ਚ ਡੀਸੀਆਂ ਕੋਲੇ ਜਦੋਂ ਜਾਣਦੇ ਆ ਤਾਂ ਸਾਡੇ ਕੋਲ ਇਹ ਗੱਲ ਆਉਂਦੀ ਹੈ ਕਿ ਡੀਸੀ ਇਹ ਕਹਿੰਦੇ ਸਾਡੇ ਕੋਲੇ ਸਫੀਸ਼ੀਐਂਟ ਫੰਡ ਨਹੀਂ ਅੱਜ ਇਸ ਮੀਟਿੰਗ 'ਚ ਇਹ طے ਹੋ ਗਿਆ ਕਿ ਇਸ ਮਾਮਲੇ 'ਚ ਜਿੰਨੇ ਵੀ ਸਾਰੀ ਰਿਪੋਰਟ ਮੰਗ ਲਈ ਜਾਊ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਹੜਾਂ ਦਾ ਮੁਆਵਜ਼ਾ ਆ ਉਹ ਫੰਡਸ ਮੁਹੱਈਆ ਕਰਾਏ ਜਾਣਗੇ ਅਸੀਂ ਅਸੀਂ ਸਰਕਾਰ ਤੋਂ 50000 ਰੁਪਇਆ ਨੁਕਸਾਨ ਦਾ ਮੁਆਵਜ਼ਾ ਮੰਗਿਆ ਗੰਨੇ ਲਈ ਅਸੀਂ 70000 ਰੁਪਇਆ ਮੰਗਿਆ ਸਰਕਾਰ ਹੁਣ ਇਹਦੇ 'ਚ ਕੀ ਦਿੰਦੀ ਹੈ ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਿੰਨਾ ਵੀ ਅਸੀਂ ਦੇਣਾ ਆ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਫੰਡ ਰਿਲੀਜ਼ ਕਰਾਂਗੇ ਸਵਾਲ ਇਹ ਹੈ ਕਿ ਵੀ ਹੁਣ ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਅਸੀਂ ਲਿਆਵਾਂਗੇ ਕਿ ਆ ਪਿੰਡਾਂ ਦੇ ਜਿਹੜੇ ਕੇਸ ਨੇ ਇੱਥੇ ਜਾਰੀ ਕਰੋ ਡੀਸੀਆਂ ਦੀਆਂ ਜਿਹੜੀਆਂ ਰਿਪੋਰਟਾਂ ਨੇ 50000 ਰੁਪਇਆ ਪਰ ਲੰਪੀ ਸਕਿੰਤ ਇਸ ਮੈਂ ਇਸ ਮੀਟਿੰਗ 'ਚ ਅਸੀਂ ਹਾਲੇ ਕੋਈ ਚਰਚਾ ਨਹੀਂ ਕੀਤੀ ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਚਰਚਾ 'ਚ ਆਉਗੀ ਇਹ ਗੱਲ ਖੜਾ ਤੇ ਗੜੇ ਮਾਰੀ ਦੇ ਸਵਾਲ ਦੇ ਉੱਪਰ ਅੱਜ ਚਰਚਾ ਹੋਈ ਹੈ ਔਰ ਉਹਦੇ 'ਚ ਜਿਹੜੀ ਸਰਕਾਰ ਦਾ ਜਿਹੜਾ ਇੱਕ ਸਾਰ ਰਵਈਆ ਨਹੀਂ ਉਸ ਗੱਲ ਦੇ ਉੱਪਰ ਅਸੀਂ ਸਰਕਾਰ ਨੂੰ ਜ਼ਰੂਰ ਲਿਆਂਦਾ ਔਰ ਉਹਨਾਂ ਨੇ ਕਿਹਾ ਕਿ 31 ਮਾਰਚ ਤੋਂ ਪਹਿਲਾਂ ਪਹਿਨਾ ਇਹ ਸਾਰੇ ਜਿਹੜੇ ਪੈਂਡਿੰਗ ਕੇਸ ਨੇ ਜਾਂ ਹੋਰ ਸਾਰਾ ਕੁਝ ਕੀਤਾ ਜਾਊ ਔਰ ਗੰਨੇ ਦੇ ਮਾਮਲੇ 'ਚ ਵਿਸ਼ੇਸ਼ ਗਰਦੋਰੀ ਦਾ ਹੁਕਮ ਆ ਉਹ ਵੀ ਕੰਪਲੀਟ ਕਰਕੇ ਉਹਨਾਂ ਦਾ ਮੁਆਵਜ਼ਾ ਜਾਰੀ ਦੇਖੋ ਅਸੀਂ ਆਪਣੀ ਮੰਗ ਕੀਤੀ ਹੈ ਉਹਨਾਂ ਨੇ ਕੀ ਦੇਣਾ ਹੈ 31 ਮਾਰਚ ਨੂੰ ਹੈ ਆਉਣ ਵਾਲਾ ਸਮਾਂ ਦੱਸੂਗਾ ਇਸ ਮਾਮਲੇ 'ਚ ਮੁੱਖ ਮੰਤਰੀ ਸਾਹਿਬ ਦਾ ਭਰੋਸਾ ਕਿੰਨਾ ਇਸ ਮਾਮਲੇ ਤੇ ਖਰਾ ਉਤਰਦਾ ਆ ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਪਰ ਅੱਗੇ ਚਰਚਾ ਹੋਈ ਹੈ